ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਹੋ ਤੁਸੀਂ ਆਪਣੀ ਸਕਰੀਨ ਦੇ ਉੱਤੇ, ਜੋ ਕਿ ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ ਵਿੱਕੀ ਮਲਕ ਨੇ ਬਟਾਲਾ ਤੋਂ। ਤੁਹਾਨੂੰ ਦੱਸ ਦਈਏ ਕਿ ਕੋਈ ਸਮਾਂ ਸੀ ਜਦੋਂ ਲੋਕ ਕੁੜੀਆਂ ਨੂੰ ਪੜ੍ਹਾਉਣ ਤੋਂ ਗੁਰੇਜ਼ ਕਰਦੇ ਸੀ, ਕਹਿੰਦੇ ਸੀ ਕਿ ਕੁੜੀਆਂ ਸਿਰਫ ਤੇ ਸਿਰਫ ਰਸੋਈ ਦਾ ਹੀ ਗਹਿਣਾ ਨੇ, ਇਹ ਸਿਰਫ ਰਸੋਈ ਦਾ ਕੰਮ ਕਰਨ ਵਾਸਤੇ ਨੇ, ਇਹਨਾਂ ਨੂੰ ਪੜ੍ਹਾਉਣ ਦਾ ਕੋਈ ਬੈਨੀਫਿਟ ਨਹੀਂ ਹੈ। ਪਰ ਸਮਾਂ ਬਦਲਦਾ ਗਿਆ, ਕੁੜੀਆਂ ਵੀ ਮੁੰਡਿਆਂ ਦੇ ਵਾਂਗ ਅੱਗੇ ਵਧਣ ਲੱਗ ਪਈਆਂ ਤੇ ਕੁੜੀਆਂ ਨੇ ਵੀ ਮਿਹਨਤ ਕਰਨੀ ਸ਼ੁਰੂ ਕਰ ਦਿੱਤੀ ਤੇ ਆਪਣੀ ਰਸੋਈ ਤੋਂ ਬਾਹਰ ਜਾ ਕੇ ਬਹੁਤ ਜ਼ਿਆਦਾ ਜਿਹੜੀਆਂ ਨੇ ਮੱਲਾਂ ਮਾਰੀਆਂ। ਇੱਥੇ ਤੁਹਾਨੂੰ ਦੱਸ ਦਈਏ ਕਿ ਇਹ ਜੋ ਭੈਣ ਤੁਸੀਂ ਦੇਖਦੇ ਪਏ ਹੋ ਇੱਕ ਸਟਾਲ ਦੇ ਉੱਤੇ, ਇਹ ਭੈਣ ਨੇ ਵੀ ਪਲੱਸ ਟੂ ਕੀਤੀ ਹੋਈ ਹੈ। ਪਲੱਸ ਟੂ ਕਰਨ ਤੋਂ ਬਾਅਦ ਇਸ ਭੈਣ ਨੇ ਬਹੁਤ ਸਾਰੇ ਕੰਮ ਕੀਤੇ ਤੇ ਆਪਣੇ ਸਹੁਰਾ ਪਰਿਵਾਰ ਦੇ ਵਿੱਚ ਵੀ ਹੁਣ ਬਹੁਤ ਜ਼ਿਆਦਾ ਹੈਲਪਫੁਲ ਨੇ। ਤੁਹਾਨੂੰ ਦੱਸ ਦਈਏ ਕਿ ਰਸੋਈ ਨਾਲ ਜਾਣੀਆਂ ਜਾਣ ਵਾਲੀਆਂ ਔਰਤਾਂ ਜੇਕਰ ਉਸੇ ਰਸੋਈ ਨੂੰ ਜਿਹੜਾ ਆ ਉਹ ਦੁਕਾਨਦਾਰੀ ਬਣਾ ਲੈਣ ਤਾਂ ਕਿਤੇ ਨਾ ਕਿਤੇ ਜਿਹੜਾ ਆ ਬਹੁਤ ਜ਼ਿਆਦਾ ਮੁਨਾਫਾ ਖੱਟ ਸਕਦੀਆਂ ਨੇ, ਬਹੁਤ ਜ਼ਿਆਦਾ ਜਿਹੜਾ ਆ ਉਹ ਕਮਾਈ ਕਰ ਸਕਦੀਆਂ ਨੇ ਤੇ ਇੱਥੋਂ ਆਪਣਾ ਕਾਰੋਬਾਰ ਹੋਰ ਵੀ ਵਧਾ ਸਕਦੀਆਂ ਨੇ। ਜੇਕਰ ਬਹੁਤ ਜ਼ਿਆਦਾ ਕਾਰੋਬਾਰ ਨਾ ਵੀ ਵਧੇ ਤਾਂ ਆਪਣੇ ਘਰ ਦਾ ਖਰਚਾ ਬੜੇ ਹੀ ਵਧੀਆ ਤਰੀਕੇ ਦੇ ਨਾਲ ਚਲਾ ਸਕਦੀਆਂ ਨੇ। ਇਹ ਅੱਜ ਇਸ ਭੈਣ ਨੇ ਸਾਬਤ ਕਰ ਦਿੱਤਾ ਕਿ ਆਪਣੇ ਘਰ ਦੀ ਰਸੋਈ ਨੂੰ ਇੱਕ ਦੁਕਾਨ ਦਾ ਰੂਪ ਦੇ ਦੇਣਾ ਤੇ ਉਸੇ ਰਸੋਈ ਦੇ ਵਿੱਚ ਵੰਨ ਸਵੰਨੀਆਂ ਸਬਜ਼ੀਆਂ ਤੇ ਖਾਣ ਪਾਣ ਬਣਾ ਕੇ ਜਿਹੜਾ ਆ ਉਹ ਲੋਕਾਂ ਨੂੰ ਮੁਹੱਈਆ ਕਰਾਉਣਾ, ਜਿਹਦੇ ਨਾਲ ਘਰ ਦਾ ਸੋਹਣਾ ਗੁਜ਼ਾਰਾ ਚੱਲ ਜਾਂਦਾ ਹੈ। ਜਦੋਂ ਭੈਣ ਦੇ ਨਾਲ ਪੱਤਰਕਾਰਾਂ ਨੇ ਗੱਲਬਾਤ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਮੇਰੇ ਹਸਬੈਂਡ ਜਿਹੜੇ ਨੇ ਉਹ ਠੇਕੇ ਤੇ ਪੈਲੀ ਵਗੈਰਾ ਲੈ ਕੇ ਤੇ ਵਾਹੀ ਕਰਦੇ ਸੀ, ਪੂਰੀ ਨੌਲੇਜ ਆ, ਪਰ ਕਿਤੇ ਨਾ ਕਿਤੇ ਜਦੋਂ ਉਹ ਵਾਹੀ ਜਿਹੜੀ ਹੈ ਬੰਦ ਹੋ ਗਈ, ਠੇਕੇ ਤੇ ਜ਼ਮੀਨ ਮਿਲਣੀ ਬੰਦ ਹੋ ਗਈ ਤੇ ਫਿਰ ਕਿਤੇ ਨਾ ਕਿਤੇ ਸਾਨੂੰ ਵੀ ਜਿਹੜੀ ਹੈ ਮਿਹਨਤ ਕਰਨੀ ਪਈ। ਭੈਣ ਨੇ ਵੀ ਦੱਸਿਆ ਕਿ ਇਸ ਤੋਂ ਪਹਿਲਾਂ ਉਹ ਕਿਤੇ ਜੌਬ ਵੀ ਕਰ ਚੁੱਕੇ ਨੇ ਤੇ ਨਾਲ ਦੀ ਨਾਲ ਉਹਨਾਂ ਨੇ ਬੇਕਰੀ ਦਾ ਕੰਮ ਵੀ ਬਖੂਬੀ ਕੀਤਾ ਹੋਇਆ ਤੇ ਸਿੱਖਿਆ ਹੋਇਆ ਆ। ਪਰ ਇਸੇ ਤਰ੍ਹਾਂ ਕਿਸੇ ਭੈਣ ਨੇ ਇਹਨਾਂ ਦੀ ਮਦਦ ਕਰ ਦਿੱਤੀ ਤਾਂ ਉਸ ਮਦਦ ਦੇ ਨਾਲ ਇਹਨਾਂ ਨੇ ਆਪਣਾ ਕਾਰੋਬਾਰ ਕਰਨਾ ਸ਼ੁਰੂ ਕਰ ਦਿੱਤਾ ਤੇ ਇਹ ਕਾਰੋਬਾਰ ਤੁਸੀਂ ਤਸਵੀਰਾਂ ਦੇ ਵਿੱਚ ਦੇਖਦੇ ਪਏ ਹੋ ਜੋ ਕਿ ਬਟਾਲੇ ਦੇ ਵਿੱਚ ਇਹਨਾਂ ਨੇ ਕੀਤਾ ਹੋਇਆ ਏ। ਤੇ ਸਤਕੋਏ ਪਿੰਡ ਤੋਂ ਆ ਕੇ ਇਹ ਭੈਣ ਮਿਹਨਤ ਕਰਦੀ ਏ ਤੇ ਰੋਜ਼ਾਨਾ ਤਾਜ਼ਾ ਖਾਣਾ ਬਣਾ ਕੇ ਜਿਹੜਾ ਆ ਲੋਕਾਂ ਨੂੰ ਸਰਵ ਕਰਦੀ ਏ। ਤੁਹਾਨੂੰ ਦੱਸ ਦਈਏ ਕਿ ਇੱਕ ਛੋਟੇ ਜਿਹੇ ਕਾਰੋਬਾਰ ਦੇ ਨਾਲ ਭੈਣ ਬਹੁਤ ਜ਼ਿਆਦਾ ਖੁਸ਼ ਆ ਤੇ ਭੈਣ ਨੇ ਕਿਹਾ ਕਿ ਵਧੀਆ ਗੁਜ਼ਾਰਾ ਜਿਹੜਾ ਆ ਚੱਲਦਾ ਆ। ਨਾਲ ਹੀ ਭੈਣ ਨੇ ਇਹ ਵੀ ਕਿਹਾ ਕਿ ਜਿਹੜੀਆਂ ਬੀਬੀਆਂ ਕਹਿੰਦੀਆਂ ਨੇ ਕਿ ਅਸੀਂ ਕੁਝ ਕਰ ਨਹੀਂ ਸਕਦੀਆਂ ਤੇ ਬਾਹਰ ਜਿਹੜਾ ਆ ਉਹ ਕੰਮ ਕਰਨ ਤੋਂ ਡਰਦੀਆਂ ਨੇ, ਉਹਨਾਂ ਨੂੰ ਅੱਗੇ ਵਧਣਾ ਚਾਹੀਦਾ, ਮਿਹਨਤ ਕਰਨੀ ਚਾਹੀਦੀ ਹੈ ਤੇ ਮਿਹਨਤ ਕਰਕੇ ਜਿਹੜਾ ਆ ਆਪਣੇ ਘਰ ਨੂੰ ਸੋਹਣੇ ਤੇ ਸੁਚੱਜੇ ਤਰੀਕੇ ਦੇ ਨਾਲ ਚਲਾਉਣਾ ਚਾਹੀਦਾ ਆ। ਦੂਸਰੇ ਪਾਸੇ ਜਦੋਂ ਭੈਣ ਦੇ ਨਾਲ ਇਹ ਗੱਲਬਾਤ ਕੀਤੀ ਕਿ ਕੀ ਇਹਦੇ ਨਾਲ ਤੁਹਾਡਾ ਗੁਜ਼ਾਰਾ ਹੋ ਜਾਂਦਾ, ਤੇ ਭੈਣ ਨੇ ਕਿਹਾ ਵੀ ਜੇ ਕੰਮ ਨਾ ਚੱਲਦਾ ਤੇ ਫਿਰ ਸ਼ਾਇਦ ਇੱਥੇ ਮੈਂ ਨਾ ਹੁੰਦੀ, ਕੰਮ ਸੋਹਣਾ ਚੱਲਦਾ ਤਾਂ ਹੀ ਮੈਂ ਮਿਹਨਤ ਕਰਦੀ ਹਾਂ ਤੇ ਅੱਗੇ ਵੱਧਦੀ ਜਾ ਰਹੀ ਹਾਂ। ਭੈਣ ਦੇ ਇਸ ਕੰਮ ਨੂੰ ਸਾਡੇ ਵੱਲੋਂ ਪੂਰੀ ਤਰ੍ਹਾਂ ਜਿਹੜਾ ਹੈ ਸਲੂਟ ਆ ਕਿ ਇਸ ਭੈਣ ਦੇ ਕੰਮ ਦੇ ਵਿੱਚ ਵਾਧਾ ਹੁੰਦਾ ਜਾਵੇ ਤੇ ਭੈਣ ਜਿਹੜੀ ਦਿਨ ਬਾ ਦਿਨ ਤਰੱਕੀਆਂ ਕਰਦੀ ਰਹੇ। ਤਸਵੀਰਾਂ ਦੇਖਦੇ ਪਏ ਤੁਸੀਂ DPC Punjabi ਤੇ ਚੈਨਲ ਨੂੰ ਸਬਸਕ੍ਰਾਈਬ ਕਰਕੇ ਇੱਕ ਵਾਰ ਬੈਲ ਦਾ ਬਟਨ ਜ਼ਰੂਰ ਦਬਾ ਲਓ ਤਾਂ ਕਿ ਇਦਾਂ ਦੀਆਂ ਕਹਾਣੀਆਂ, ਸਟੋਰੀਆਂ ਤੇ ਮੋਟੀਵੇਸ਼ਨਲ ਵੀਡੀਓ ਜਿਹੜੀਆਂ ਨੇ ਉਹ ਤੁਹਾਡੇ ਤੱਕ ਪਹੁੰਚਦੀਆਂ ਰਹਿਣ। ਧੰਨਵਾਦ।
ਨਾਮ ਤੁਹਾਡਾ?
ਸਰ, ਮੇਰਾ ਨਾਮ ਦਲਜੀਤ ਕੌਰ ਆ।
ਭੈਣ ਜੀ, ਕਿੰਨਾ ਪੜ੍ਹੇ ਜੇ?
ਸਰ, ਮੈਂ ਤੇ ਪਲੱਸ ਟੂ ਕੀਤੀ ਹੋਈ ਆ।
ਆਪਣੇ ਬਾਰੇ ਦੱਸ ਦੋਗੇ ਕਿ ਤੁਸੀਂ ਕਰਦੇ ਪਏ ਹੋ?
ਸਰ, ਮੈਨੂੰ ਹੋ ਗਏ ਚੌਦਾਂ ਮਹੀਨੇ ਤੇ ਕੰਮ ਸ਼ੁਰੂ ਕੀਤੇ ਨੂੰ।
ਕੀ ਕੰਮ ਕਰਦੇ ਪਏ ਤੁਸੀਂ ਇੱਥੇ?
ਸਰ, ਮੈਂ ਇੱਥੇ ਟੀ ਟੀ ਤੋਂ ਸ਼ੁਰੂ ਕੀਤਾ ਸੀ, ਹੁਣ ਰੋਟੀ ਪਾਣੀ ਬਣਾਉਣ ਲੱਗ ਪਏ। ਨਾਲ ਮਹੀਨਾ ਕੁ ਟੀ ਦਾ ਕੀਤਾ, ਉਸ ਤੋਂ ਬਾਅਦ ਫਿਰ ਰੋਟੀ ਪਾਣੀ ਕਸਟਮਰ ਦੀ ਡਿਮਾਂਡ ਸੀ ਵੀ ਤੁਸੀਂ ਰੋਟੀ ਪਾਣੀ ਬਣਾਓ, ਤੁਹਾਡਾ ਇੱਥੇ ਵਧੀਆ ਚੱਲੂਗਾ। ਫਿਰ ਨਾਲ ਅਸੀਂ ਰੋਟੀ ਪਾਣੀ ਬਣਾਉਣ ਲੱਗ ਪਏ ਹਾਂ।
ਰੋਟੀ ਪਾਣੀ ਕਦੋਂ ਤੋਂ ਸ਼ੁਰੂ ਕੀਤਾ ਤੇ ਉਸ ਤੋਂ ਪਹਿਲੇ ਕਰਦੇ ਸੀ?
ਸਰ, ਇੱਕ ਮਹੀਨਾ ਹੀ ਟੀ, ਉਸ ਤੋਂ ਪਹਿਲਾਂ ਸਰ ਮੈਂ ਆਪਣੇ ਸੈਲਫ ਗਰੁੱਪ ਨਾਲ ਜੁੜੀ ਹਾਂ ਤੇ ਮੈਂ ਨਾਲ ਜੋਬ ਵੀ ਕੀਤੀ, ਨਾਲ ਮੈਂ ਬੇਕਰੀ ਦਾ ਕੰਮ ਵੀ ਕੀਤਾ ਹੋਇਆ ਸੀ ਸਰ। ਤੇ ਬੇਕਰੀ ਦੇ ਕੰਮ ਦੇ ਵਿੱਚ ਇੱਕ ਸਾਲ ਕੀਤਾ ਸੀ, ਉਸ ਤੋਂ ਬਾਅਦ ਫਿਰ ਲੋਕਡਾਊਨ ਦੇ ਵਿੱਚ ਮੈਨੂੰ ਲਾਸ ਹੋਇਆ ਤੇ ਫਿਰ ਅਸੀਂ ਛੱਡਤਾ। ਫਿਰ ਮੈਂ ਸੋਚਿਆ ਵੀ ਚਲੋ ਟੀਮ ਵਰਕ ਨਾਲ ਕੀਤਾ ਵਾ, ਉਹ ਤੇ ਪਿੱਛੇ ਹਟ ਗਏ, ਤੇ ਫਿਰ ਮੈਂ ਆਪਣਾ ਇਕੱਲੀ ਨੇ ਫਿਰ ਆਪਣਾ ਸ਼ੁਰੂ ਕੀਤਾ। ਤੇ ਨਾਲ ਮੇਰੇ ਸਟੇਟ ਤੋਂ ਮੈਡਮ ਆ, ਅ, ਉਹਨਾਂ ਨੇ ਮੇਰੀ ਹੈਲਪ ਕੀਤੀ ਵੀ ਚੱਲ ਦਲਜੀਤ ਤੂੰ, ਤੈਨੂੰ ਲੋਸ ਹੋਇਆ।
ਪਰਿਵਾਰ ਚ ਕੀ?
ਐਕਚੁਅਲੀ ਚ ਬੇਕਰੀ ਦਾ ਵੀ ਉਹਨਾਂ ਨੇ ਮੈਨੂੰ ਕਰਵਾਇਆ ਸੀ, ਲੁਧਿਆਣੇ ਯੂਨੀਵਰਸਿਟੀ ਤੋਂ ਟ੍ਰੇਨਿੰਗ ਲਵਾਈਆਂ ਸੀ ਉਹਨਾਂ ਨੇ ਸਾਡੀਆਂ। ਤੇ ਮੈਡਮ ਨੇ ਮੇਰੇ ਹੈਲਪ ਕੀਤੀ ਆ, ਥੋੜੀ ਪੈਸਿਆਂ ਦੀ ਕੀਤੀ ਵੀ ਚੱਲ ਦਲਜੀਤ ਤੂੰ ਸਟਾਰਟਿੰਗ ਤੇ, ਕਿਉਂਕਿ ਸਰ ਮੇਰੇ ਕੋਲ ਕੁਛ ਨਹੀਂ ਸੀ ਹੈਗਾ ਕੰਮ ਸ਼ੁਰੂ ਕਰਨ ਵਾਸਤੇ, ਸਿਰਫ ਦੋ ਹਜ਼ਾਰ ਰੁਪਇਆ ਸੀ ਤੇ ਇਹ ਪੰਜ ਛੇ ਹਜ਼ਾਰ ਤੋਂ ਅਸੀਂ ਸ਼ੁਰੂ ਕੀਤਾ ਤੇ ਮੈਡਮ ਨੇ ਕੁਛ ਮੇਰੀ ਹੈਲਪ ਕੀਤੀ ਸੀ।
ਉਹ ਦੋ ਹਜ਼ਾਰ ਤੋਂ ਹੀ ਹੁਣ ਜਿਹੜਾ ਕੰਮ ਚੱਲਦਾ ਪਿਆ?
ਹਾਂਜੀ, ਨਹੀਂ, ਛੇ ਹਜ਼ਾਰ ਤੋਂ, ਛੇ ਹਜ਼ਾਰ ਤੋਂ ਸਰ, ਹਾਂਜੀ, ਛੇ ਹਜ਼ਾਰ ਤੋਂ ਸਟਾਰਟਿੰਗ ਕੀਤੀ ਸੀ ਤੇ ਉਹਦੇ ਤੋਂ ਚਲੋ ਗੁਰੂ ਸਾਹਿਬ ਦੀ ਕਿਰਪਾ, ਬਹੁਤ ਵਧੀਆ ਚੱਲ ਰਿਹਾ ਵਾ।
ਛੇ ਹਜ਼ਾਰ ਤੋਂ। ਕਹਿੰਦੇ ਕਿਸਾਨ ਪਰਿਵਾਰ ਨਾਲ ਜੁੜੇ ਹੋ ਤੁਸੀਂ?
ਜੀ ਸਰ, ਜੀ।
ਕਿਸਾਨੀ ਕੌਣ ਕਰਦਾ ਫਿਰ ਨਾਲ ਨਾਲ?
ਨਹੀਂ, ਕਿਸਾਨੀ ਸਰ ਐਕਚੁਅਲੀ ਚ ਮੇਰੇ ਹਸਬੰਡ ਨਾ ਪਹਿਲਾਂ ਠੇਕੇ ਤੇ ਪੈਲੀ ਲੈਂਦੇ ਸੀ ਤੇ ਹਿੱਸੇ ਤੇ ਵੀ ਵਾਹੀ ਕਰਦੇ ਰਹੇ ਆ, ਮਤਲਬ ਕਿ ਸਾਰੀ ਨੌਲੇਜ ਆ ਉਹਨੂੰ। ਤੇ ਹੁਣ ਕੁਛ ਕਾਰਨ ਕਰਕੇ ਮਤਲਬ ਵੀ ਜਿੰਨਾ ਦੀ ਅਸੀਂ ਪੈਲੀ ਕਰਦੇ ਹਾਂ, ਉਹਨਾਂ ਨੇ ਮਤਲਬ ਵੀ ਸਾਨੂੰ ਅਹ, ਸਾਡੇ ਕੋਲ ਲੈਣੀ ਸੀ, ਅਸੀਂ ਤਾਂ ਆਪ ਹੀ ਛੱਡ ਦਿੱਤੀ ਸੀ, ਕਿਉਂਕਿ ਮੇਰੇ ਹਸਬੰਡ ਦੇ ਪੈਰ ਦੀ ਉਹ ਹੱਡੀ ਵਧਣ ਕਰਕੇ ਤੇ ਉਹਦੀ ਮੈਡੀਸਿਨ ਚੱਲਦੀ ਸੀ, ਫਿਰ ਅਸੀਂ ਆਪ ਹੀ ਛੱਡ ਦਿੱਤੀ ਤੇ
ਉਹਦੇ ਨਾਲ ਗੁਜ਼ਾਰਾ ਨਹੀਂ ਸੀ ਚੱਲਦਾ, ਫਿਰ ਤੁਹਾਨੂੰ ਕੰਮ ਕਰਨਾ ਪਿਆ?
ਜੀ ਸਰ, ਜੀ ਜੀ ਜੀ, ਕਿਉਂਕਿ ਮੇਰੇ ਹਸਬੰਡ ਦੇ ਇਕੱਲੇ ਨਾਲ ਨਹੀਂ ਗੁਜ਼ਾਰਾ ਚੱਲਦਾ, ਮੇਰੇ ਸਿਰ ਤੇ ਥੋੜਾ ਲੋਨ ਵਗੈਰਾ ਵੀ ਸੀ ਤੇ ਤਾਂ ਕਰਕੇ ਮੈਂ ਸੋਚਿਆ ਵੀ ਮੈਂ ਕਰਾਂ ਨਾਲ ਹੈਲਪ ਕਰਾਂ।
ਬੱਚੇ ਕੀ ਕਰਦੇ ਤੁਹਾਡੇ?
ਸਰ, ਬੇਟਾ ਮੇਰਾ ਪੜ੍ਹਦਾ ਵਾ ਨਾਈਨਥ 'ਚ ਤੇ ਬੇਟੀ ਨੇ ਪਲੱਸ ਟੂ ਕਰ ਲਈ ਆ। ਬੇਟੀ ਖਾਲਸਾ ਕਾਲਜ ਆਪਣੇ ਬੀਐਸਸੀ ਕਰ ਰਹੀ ਹੈ ਜੀ।
ਫਿਰ ਸਹਿਯੋਗ ਕੌਣ ਦਿੰਦਾ ਇਹਦੇ ਵਿੱਚ ਤੁਹਾਡਾ ਕੰਮ ਦੇ?
ਸਰ, ਇੱਥੇ ਮੇਰੇ ਫੈਮਿਲੀ, ਚਲੋ ਮੇਰੇ ਘਰ ਤੋਂ ਹੀ ਹੈਲਪ ਕਰਦੀ ਹੈ, ਪਰ ਫੈਮਿਲੀ ਮੇਰੀ ਪੂਰੀ ਹੈਲਪ ਕਰਦੀ ਹੈ ਮੇਰੇ ਨਾਲ। ਇੱਥੇ ਬੇਟਾ ਵੀ ਆਉਂਦਾ ਵਾ ਜਦੋਂ ਛੁੱਟੀ ਹੁੰਦੀ ਆ, ਛੁੱਟੀਆਂ ਦੇ ਵਿੱਚ ਆਉਂਦਾ ਰਿਹਾ ਵਾ ਤੇ ਹਸਬੰਡ ਵੀ ਆ ਜਾਂਦੇ ਜਦੋਂ ਫ੍ਰੀ ਹੁੰਦੇ ਆ ਜੀ।
ਗੁਜ਼ਾਰਾ ਚੱਲ ਜਾਂਦਾ ਇੱਥੋਂ ਫਿਰ?
ਜੀ ਸਰ ਜੀ, ਚੱਲ ਰਿਹਾ, ਗੁਰੂ ਸਾਹਿਬ ਦੀ ਕਿਰਪਾ ਹੈ, ਉਹ ਹੀ ਕਰਨ ਵਾਲੇ ਜੇ ਸਾਰਾ ਕੁਝ।
ਕੀ ਕੀ ਬਣਾਉਂਦੇ ਫਿਰ ਇੱਥੇ ਤੁਸੀਂ?
ਸਰ, ਮੈਂ ਇੱਥੇ ਅਹ, ਦਾਲ ਚਾਵਲ, ਸਬਜ਼ੀ ਤੇ ਫੁਲਕਾ, ਫੁਲਕਾ ਨਾਲ ਦੀ ਨਾਲ ਹੀ ਸਰ ਗਰਮ ਗਰਮ ਬਣਾਈਦਾ।
ਕਿਸੇ ਵੇਲੇ ਇਦਾਂ ਵੀ ਹੁੰਦਾ ਕੋਈ ਕਹਿ ਦਿੰਦਾ ਵੀ ਵੱਖਰੀ ਜਾਂ ਕੋਈ ਅੱਜ ਆਹ ਬਣਾ ਲਓ ਮੈਡਮ, ਅੱਜ ਆਹ ਬਣਾ ਲਓ।
ਜੀ ਸਰ ਜੀ, ਇਹ ਕਈ ਮੇਰੇ ਕਸਟਮਰ ਹੈਗੇ ਆ, ਕਹਿ ਦਿੰਦੇ ਵੀ ਅੱਜ ਤੁਸੀਂ ਮਤਲਬ ਵੀ, ਜਾਂ ਮੈਂ ਕਿਸੇ ਟਾਈਮ ਕੱਲੀ ਤਰੀ ਵਾਲੀ ਸਬਜ਼ੀ ਬਣਾ ਲਾ, ਕਹਿ ਦਿੰਦੇ ਤੁਸੀਂ ਸੁੱਕੀ ਬਣਾਓ, ਏਦਾਂ ਕਰਕੇ ਫਿਰ ਕਰਨੀ ਪੈਂਦੀ ਡਿਮਾਂਡ ਪੂਰੀ, ਕੀ ਕਰਨਾ, ਕਸਟਮਰ ਲੱਗੇ ਹੋਏਗਾ। ਹਾਂਜੀ
ਜਿਹੜੇ ਤੁਹਾਡੇ ਵਰਗੀਆਂ ਭੈਣਾਂ ਵਾਂ ਘਰ ਬੈਠੀਆਂ ਹੁੰਦੀਆਂ, ਤੁਸੀਂ ਘਰ ਵਾਲੇ ਦਾ ਸਾਥ ਦੇਣ ਦੇ ਨਾਲ ਪਰਿਵਾਰ ਦਾ ਸਾਥ ਦੇਣ ਦੇ ਹੋ, ਕੀ ਕਹਿਣਾ ਚਾਹੁੰਦੇ ਹੋ?
ਜੀ ਸਰ। ਸਰ ਮੈਂ ਉਹਨਾਂ ਔਰਤਾਂ ਨੂੰ ਕਹਿਣਾ ਚਾਹੁੰਦੀ ਹਾਂ ਕਿ ਕੋਈ ਸੰਗ ਨਹੀਂ ਆ, ਕਿਰਤ ਕਰਨ ਦੀ ਕੋਈ ਸੰਗ ਨਹੀਂ, ਸਾਡੀ ਕਿਰਤ ਆ, ਮਿਹਨਤ ਆ। ਕਿਉਂਕਿ ਜਦੋਂ ਮੈਨੂੰ ਮੈਨੂੰ ਨਹੀਂ ਸੀ ਪਤਾ ਵੀ ਮੈਂ ਇੱਥੇ ਇੱਕ ਚਾਹ ਦੀ ਦੁਕਾਨ ਵੀ ਕਿਤੇ ਲਾਵਾਂਗੀ, ਮੇਰੀ ਕਿਤੇ ਨਹੀਂ ਮਾਈਂਡ 'ਚ ਹੈਗਾ, ਪਰ ਮੇਰੀਆਂ ਘਰ ਦੀਆਂ ਮਜਬੂਰੀਆਂ ਕਰਕੇ ਮੈਨੂੰ ਇਹ ਕੰਮ ਸ਼ੁਰੂ ਕਰਨਾ ਪਿਆ। ਬਾਕੀ ਚਲੋ ਮੇਰੀ ਫੈਮਿਲੀ ਨੇ ਵੀ ਮੇਰਾ ਪੂਰਾ ਸਾਥ ਦਿੱਤਾ ਵੀ ਚਲ ਕੋਈ ਨਹੀਂ, ਤੁਸੀਂ ਕਰੋ ਕੰਮ ਸ਼ੁਰੂ, ਕੋਈ ਗੱਲ ਨਹੀਂ। ਬੇਟਾ ਮੇਰਾ ਪੂਰਾ ਸਾਥ ਦਿੰਦਾ ਰਿਹਾ, ਮੇਰੇ ਹਸਬੰਡ ਵੀ ਦਿੰਦੇ ਰਹੇ ਜਦੋਂ ਮੈਂ ਨਵਾਂ ਨਵਾਂ ਸ਼ੁਰੂ ਕੀਤਾ ਸੀ। ਬੇਟਾ ਇੱਥੇ ਰਹਿੰਦਾ, ਹਸਬੰਡ ਵੀ ਇੱਥੇ ਰਹਿੰਦੇ ਸੀ। ਉਸ ਤੋਂ ਬਾਅਦ ਫਿਰ ਜਿੱਦਾਂ ਬੇਟੇ ਦੀ ਵੀ ਸਟੱਡੀ ਸੀ, ਹਸਬੰਡ ਦਾ ਵੀ, ਫਿਰ ਇੱਥੇ ਅਸੀਂ ਦੋਵੇਂ ਨਹੀਂ ਬੱਜੀਏ ਤੇ ਇੱਥੇ ਨਹੀਂ ਚੱਲ ਸਕਦਾ ਗੁਜ਼ਾਰਾ ਦੋਵਾਂ ਦਾ, ਇਕੱਲੇ ਦਾ ਐਡਜਸਟਮੈਂਟ, ਕਿਉਂਕਿ ਇੱਕ ਇਕੱਲੇ ਜਣੇ ਦੀ ਕਮਾਈ ਨਾਲ ਨਹੀਂ ਸਰਦਾ ਹੈਗਾ। ਫਿਰ
ਜਦੋਂ ਬਾਰਿਸ਼ ਹੁੰਦੀ ਫਿਰ ਉਦੋਂ ਪਰੇਸ਼ਾਨੀ।
ਬਾਰਿਸ਼ ਆਉਂਦੀ ਸਰ, ਫਿਰ ਤਰਪਾਲ ਚੋਂਦੀ ਹੈ, ਕੱਲ੍ਹ ਜੇ ਪਾਈ ਨਿਊ ਤਰਪਾਲ ਫਿਰ ਲਿਆ ਕੇ ਉੱਪਰ। ਹਾਂਜੀ ਸਰ, ਮੈਂ ਸਤਕੋਏ ਤੋਂ ਆਉਂਦੀ ਹਾਂ
ਕਿੱਥੋਂ ਆਉਂਦੇ ਤੁਸੀਂ ਇੱਥੇ? ਕਿੰਨੀ ਦੂਰ ਹੈ ਬਟਾਲੇ ਤੋਂ?
ਸਰ, ਪੰਦਰਾਂ ਕਿਲੋਮੀਟਰ ਪੈ ਜਾਂਦਾ ਹੈ
ਪੰਦਰਾਂ ਕਿਲੋਮੀਟਰ ਦੇ ਵਿੱਚ ਵਿੱਚ ਤੁਸੀਂ ਬਣਾ ਕੇ ਲਿਆਉਂਦੇ ਕਿ ਇੱਥੇ ਆਣ ਕੇ ਬਣਾਉਂਦੇ ਫਿਰ?
ਸਰ। ਮੈਂ ਇੱਥੇ ਬਣਾਉਣੀ ਫਰੈਸ਼, ਮੈਂ ਸਾਢੇ ਅੱਠ ਇੱਥੇ ਆ ਜਾਂਦੀ ਹਾਂ ਜੀ, ਤੇ ਸਾਢੇ ਗਿਆਰਾਂ ਬਾਰਾਂ ਦੇ ਵਿੱਚ ਵਿੱਚ ਮਤਲਬ ਵੀ ਸਾਡੀ ਰੋਟੀ ਤਿਆਰ ਹੋ ਜਾਂਦੀ ਹੈ
ਤੇ ਇੱਥੇ ਆਣ ਕੇ ਸਭ ਤਿਆਰ, ਤੇ ਕਿੰਨੇ ਵਜੇ ਤੱਕ ਰਹਿੰਦੇ ਫਿਰ ਤੁਸੀਂ?
ਸਰ। ਮੈਂ ਇੱਥੇ ਛੇ ਵਜੇ ਤੱਕ ਰਹਿੰਦੀ ਹਾਂ ਜੀ
ਗੁਜ਼ਾਰਾ ਕਿੰਨਾ ਕੁ ਫਿਰ ਹੁੰਦਾ ਉੱਥੇ?
ਸਰ। ਗੁਜ਼ਾਰਾ ਜੀ ਜੀ ਸਰ, ਗੁਜ਼ਾਰਾ ਵੀ ਸਰ, ਸਰ ਮੇਰੇ ਜਿਹੜੇ ਕਸਟਮਰ ਆ ਮੇਰੀ ਬਹੁਤ ਮਤਲਬ ਵੀ ਸਾਥ ਦੇ ਰਹੇ ਆ ਤੇ ਵਧੀਆ ਚੱਲ ਰਿਹਾ ਗੁਜ਼ਾਰਾ ਸਰ।
ਬੱਚੇ ਵੀ ਪੜ੍ਹਾਉਣੇ ਤੁਸੀਂ?
ਜੇ ਇੱਥੇ ਕੰਮ ਨਾ ਚੱਲਿਆ ਹੁੰਦਾ ਤੇ ਸਰ ਮੈਂ ਇੱਥੇ
ਤੁਸੀਂ ਇੱਕ ਸਟਾਲ ਤੋਂ ਜਿਹੜੇ ਬੱਚੇ ਪੜ੍ਹਾਉਣੇ ਆ ਫਿਰ ਤਾਂ
ਜੀ ਸਰ, ਮੈਂ ਕੱਲ੍ਹ ਲੱਕੜ ਦੇ ਟੇਬਲ ਤੋਂ ਇਹਦੇ ਤੇ ਆਈ ਆ, ਮੈਂ ਮੈਂ ਆਪਣੇ ਰਿਜਕ ਤੇ ਖੜੀ ਆ। ਮੈਂ ਤੁਹਾਨੂੰ ਸੱਚੀ ਸੱਚੀ ਗੱਲ ਕਹਿ ਰਹੀ ਹਾਂ, ਬਿਲਕੁਲ ਸੱਚੀ। ਚਲੋ ਮਿਹਨਤ ਤੇ ਲੱਗਦੀ, ਦਸ ਬਾਰਾਂ ਹਜ਼ਾਰ ਮੈਂ ਦੁਕਾਨ ਤੇ ਸਮਾਨ ਰੱਖਦੀ ਹਾਂ, ਮੈਂ ਕਿਰਾਇਆ ਦੇ ਦਿੱਤਾ ਜੀ ਸਾਲ ਦੇ ਵਿੱਚ ਵਿੱਚ।
ਮਤਲਬ ਮਿਹਨਤ ਕਰਕੇ ਆਪਣੇ ਬੱਚੇ ਵੀ ਪੜ੍ਹਾਉਣਾ ਚਾਹੁੰਦੇ ਹੋ, ਕਿਤੇ ਕਿਤੇ ਨਾ ਕਿਤੇ ਬਣਨਾ।
ਹਾਂਜੀ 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 ਬੇਟੀ ਨੂੰ ਮੈਂ ਰੋਜ਼ ਦੇ ਰੋਜ਼ ਉਹਨੂੰ ਕਿਰਾਇਆ ਦੇਣਾ ਹੁੰਦਾ ਵਾ ਸੌ ਡੇਢ ਸੌ ਰੁਪਈਆ, ਉਹ ਮੈਂ ਹੀ ਦਿੰਦੀ ਹਾਂ।
ਕੀ ਬਣਾਉਣਾ ਚਾਹੁੰਦੇ ਆਪਣੇ ਬੱਚਿਆਂ ਨੂੰ ਤੁਸੀਂ?
ਸਰ ਬੇਟੀ ਨੂੰ ਤਾਂ ਮੈਂ ਸੋਚਿਆ, ਮੈਂ ਸੋਚਿਆ I S ਦੀ ਅਫਸਰ ਬਣ ਬੇਟਾ, ਬੇਟੀ ਨੂੰ ਬੋਲਿਆ ਵਾ। ਅੱਗੇ ਬੇਟੀ ਹੁਣ ਕਰਾਈ ਖਾਲਸਾ ਕਾਲਜ ਐਡਮਿਸ਼ਨ, ਅੱਗੇ ਦੇਖਦੇ ਆ ਕੀ ਕਰਦੇ ਬੱਚੇ।
ਮਤਲਬ ਬੱਚਿਆਂ ਦਾ ਸੁਪਨਾ ਜਿਹੜਾ ਵਾ ਉਹ ਪੂਰਾ ਕਰਨ ਵਾਸਤੇ ਤੁਸੀਂ।
ਬੇਟੀ ਵੀ ਕਹਿੰਦੀ ਮੰਮਾ ਮੈਂ ਕੋਈ ਅਫਸਰ ਹੀ ਬਣਨਾ ਵਾ। ਐਨ ਡੀ ਏ ਦਾ ਦਿੱਤਾ ਹੋਇਆ ਉਹਨੇ, ਫਾਰਮ ਫਿਲ ਕੀਤਾ ਹੋਇਆ, ਅੱਗੇ ਟੈਸਟ ਆਊਗਾ ਤੇ ਦੇਖਦੇ ਆ ਜੀ।